ਐਮਰਜੈਂਸੀ ਫਿਲਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੰਗਨਾ ਰਣੌਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। RSS ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰਿਆਸਤੀ ਸ਼ਹਿਰ ਨਾਭਾ ਵਿਖੇ ਭਾਜਪਾ ਸੰਸਦ ਫਿਲਮੀ ਐਕਟਰ ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਦਾ ਸਿੱਖ ਜਥੇਬੰਦੀਆਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਭਾ ਵੱਲੋਂ ਕੀਤਾ ਗਿਆ ਜ਼ਬਰਦਸਤ ਵਿਰੋਧ। ਇਸ ਮੌਕੇ ਸਿੱਖ ਆਗੂਆਂ ਨੇ ਕਿਹਾ ਕਿ ਭਾਜਪਾ ਸੰਸਦ ਕੰਗਨਾ ਰਣੌਤ ਵੱਲੋਂ ਬਣਾਈ ਗਈ ਫਿਲਮ ਐਮਰਜੈਂਸੀ, ਜੋ ਕਿ 17 ਜਨਵਰੀ ਨੂੰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਸਿਨੇਮਾ ਘਰਾਂ ਵਿੱਚ ਲੱਗਣ ਜਾ ਰਹੀ ਹੈ, ਜਿਸ ਵਿੱਚ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਐਮਰਜੈਂਸੀ ਫਿਲਮ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਅਜਿਹੀਆਂ ਵਿਵਾਦਿਤ ਫਿਲਮਾਂ, ਜਿਨ੍ਹਾਂ ਨਾਲ ਆਪਸੀ ਭਾਈਚਾਰਕ ਸਾਂਝ ਨੂੰ ਵੱਡਾ ਖਤਰਾ ਪੈਦਾ ਹੁੰਦਾ ਹੈ। ਪੰਜਾਬ ਦੇ ਸਾਰੇ ਧਰਮਾਂ ਦੇ ਲੋਕ ਆਪਸ ਵਿੱਚ ਬੜੇ ਪ੍ਰੇਮ ਪਿਆਰ ਅਤੇ ਸ਼ਾਂਤੀ ਨਾਲ ਰਹਿੰਦੇ ਹਨ। ਪੰਜਾਬ ਦੇ ਲੋਕ ਬੜਾ ਲੰਮਾ ਸਮਾਂ ਪਹਿਲਾਂ ਸੰਤਾਪ ਭੋਗ ਚੁੱਕੇ ਹਨ। ਪੰਜਾਬ ਨੂੰ ਦੁਬਾਰਾ ਬਲਦੀ ਅੱਗ ਵਿੱਚ ਝੋਕਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਅਜਿਹੀਆਂ ਫਿਲਮਾਂ ਨੂੰ ਕੇਂਦਰ ਸਰਕਾਰ ਵੱਲੋਂ ਤੁਰੰਤ ਬੈਨ ਕੀਤਾ ਜਾਣਾ ਚਾਹੀਦਾ ਹੈ। ਫਿਲਮਾਂ ਵਿੱਚ ਸਿੱਖਾਂ ਲਈ ਕੀਤੀ ਕਿਰਦਾਰਕੁਸ਼ੀ ਜੋ ਕਿ ਕਦਾਚਿਤ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਅਤੇ ਪੰਜਾਬ ਵਿੱਚ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਨੂੰ ਨਹੀਂ ਚੱਲਣ ਦਿੱਤਾ ਜਾਵੇਗਾ। ਇਸ ਮੌਕੇ ਜ਼ਬਰਦਸਤ ਨਾਅਰੇਬਾਜ਼ੀ ਵੀ ਕੀਤੀ ਗਈ। ਨਾਭਾ ਤੋਂ ਪੱਤਰਕਾਰ ਗੁਰਮੁੱਖ ਸਿੰਘ ਭੋਜੋਮਾਜਰੀ ਦੀ ਵਿਸ਼ੇਸ਼ ਰਿਪੋਰਟ।
ਤੋਂ ਬਾਅਦ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਫਿਰ ਜੋ ਕਾਂਗਰਸ ਦੀ ਸਰਕਾਰ ਸੀ, ਉਸਨੇ ਵੀ ਇਸ ਤਰ੍ਹਾਂ ਹੀ ਸਿੱਖ ਕੌਮ ਨੂੰ ਜਰਾਇਮ ਪੇਸ਼ਾ ਘੋਸ਼ਿਤ ਕਰਕੇ ਇਸ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਰੀਹਾਂ ਤੇ ਚੱਲਦੇ ਹੋਏ ਹੁਣ ਜੋ ਸੈਂਟਰ ਦੀ ਮੋਦੀ ਸਰਕਾਰ ਹੈ, ਉਹ ਵੀ ਆਪਣੀ ਜੋ ਇਹ ਕੰਗਨਾ ਰਣੌਤ ਦੀ ਫਿਲਮ ਹੈ, ਜੋ ਉੱਥੋਂ ਉਹਨਾਂ ਦੀ MP ਵੀ ਹੈ ਭਾਜਪਾ ਦੀ, ਇੱਕ ਐਮਰਜੈਂਸੀ ਫਿਲਮ ਇੱਕ ਰਿਲੀਜ਼ ਕੀਤੀ ਗਈ ਹੈ, ਉਹਦੇ ਵਿੱਚ ਜੋ ਸਿੱਖਾਂ ਦਾ ਕਿਰਦਾਰ ਆ, ਬਹੁਤ ਹੀ ਸਤਿਕਾਰਯੋਗ, ਸਾਡੇ ਬਹੁਤ ਹੀ ਜੋ ਇਨਕਲਾਬੀ ਸੰਤ ਹੋਏ ਨੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਕਿਰਦਾਰ ਦੀ ਕਰਤਕੁਸ਼ੀ ਕੀਤੀ ਗਈ ਹੈ, ਜੋ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਿੱਖ ਕੌਮ ਦੇ ਇੱਕ ਬਹੁਤ ਹੀ ਨਾਇਕ ਜੋ ਸਾਡੇ ਹੋਏ ਨੇ।
ਜੀ
ਸਾਰਾ ਸਿੱਖ ਸਮਾਜ ਉਹਨਾਂ ਦਾ ਸਤਿਕਾਰ ਕਰਦਾ। ਅਸੀਂ ਉਹਨਾਂ ਦੀ ਜੋ ਇਹਦੇ ਵਿੱਚ ਕਿਰਦਾਰ ਕੁਰਸੀ ਕੀਤੀ ਗਿਆ ਜਾਂ ਸਿੱਖਾਂ ਦੇ ਖਿਲਾਫ ਜੋ ਇੱਥੇ ਵਿੱਚ ਕੀਤਾ ਗਿਆ, ਉਹ ਅਸੀਂ ਪੰਜਾਬ ਵਿੱਚ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਕੋਈ ਵੀ ਸਿੱਖ ਚਾਹੇ ਸੰਸਾਰ ਪੱਧਰ ਤੇ ਬੈਠਾ ਹੈ, ਉਹ ਇਸ ਫਿਲਮ ਨੂੰ ਬਰਦਾਸ਼ਤ ਨਹੀਂ ਕਰੂਗਾ, ਕਿਉਂਕਿ ਸਾਡੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਾਡੇ ਸਤਿਕਾਰਯੋਗ ਜੋ ਸਾਡੇ ਆਗੂ ਵੀ ਹੋਏ ਨੇ ਤੇ ਸਾਡੇ ਸਤਿਕਾਰਯੋਗ ਸੰਤ ਵੀ ਨੇ, ਜੋ ਇੱਕ ਜਿਨ੍ਹਾਂ ਨੇ ਅਕਾਲ ਤਖਤ ਦੀ ਉਸ ਮਹਾਨ ਪਰੰਪਰਾਵਾਂ ਨੂੰ ਆਪਣੇ ਸੀਨੇ ਤੇ ਹੰਢਾ ਕੇ ਆਪਣੀ ਜਾਨ ਦੇ ਕੇ ਮਹਾਨ ਸ਼ਹੀਦੀ ਦਿੱਤੀ ਹੈ।
ਕੌਮ ਦੇ
ਅਸੀਂ ਉਹਨਾਂ ਦੇ ਜੋ ਵੀ ਉਹਨਾਂ ਦੇ ਖਿਲਾਫ ਜੋ ਪ੍ਰਚਾਰ ਭੰਡੀ ਪ੍ਰਚਾਰ ਕੀਤਾ ਜਾ ਰਿਹਾ, ਬਰਦਾਸ਼ਤ ਨਹੀਂ ਕਰਾਂਗੇ ਅਤੇ ਫਿਲਮ ਨੂੰ ਇਸ ਪੰਜਾਬ ਵਿੱਚ ਦੀ ਧਰਤੀ ਤੇ ਖਾਸ ਤੌਰ ਤੇ ਜਿੱਥੇ ਵੀ ਸਿੱਖ ਆਬਾਦੀ ਬੈਠੀ ਹੈ, ਉਹ ਇਸ ਦਾ ਡਟ ਕੇ ਵਿਰੋਧ ਕਰੇ ਤੇ ਪੰਜਾਬ ਵਿੱਚ ਖਾਸ ਤੌਰ ਤੇ ਇਸ ਫਿਲਮ ਨੂੰ ਨਹੀਂ ਚੱਲਣ ਦੇਵਾਂਗੇ। ਤੇ ਪੰਜਾਬ ਦੀ ਜੋ ਮਾਨ ਸਰਕਾਰ ਹੈ, ਜੇ ਉਸਨੇ ਧੱਕਾ ਜੋਰੀ ਨਾਲ ਇਹ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਸਰਕਾਰ ਦਾ ਵੀ ਡਟ ਕੇ ਵਿਰੋਧ ਕਰਾਂਗੇ। ਇਸ ਲਈ ਸਾਰਿਆਂ ਅਪੀਲ ਕਰਦੇ ਹਾਂ ਸਿੱਖਾਂ ਨੂੰ ਵੀ ਜੋ ਇਹ ਐਮਰਜੈਂਸੀ ਫਿਲਮ ਹੈ, ਇਸ ਦਾ ਗੱਡ ਕੇ ਵਿਰੋਧ ਕਰੋ, ਤਾਂ ਜੋ ਸਰਕਾਰਾਂ ਸਿੱਖ ਕੌਮ ਤੇ ਮੌਕੇ ਮੌਕੇ ਦੀਆਂ ਸਰਕਾਰਾਂ ਤਸ਼ੱਦਦ ਕਰਦੀਆਂ ਆ ਰਹੀਆਂ ਨੇ, ਉਹਨਾਂ ਨੂੰ ਸਬਕ ਸਿਖਾਇਆ ਕਰੇ ਤੇ ਆਪਾਂ ਸਾਰੇ ਸਿੱਖ ਕੌਮ ਇਕੱਠੇ ਹੋ ਕੇ ਆਪਣੇ ਸਿੱਖਾਂ ਦੀ ਹਿੱਤਾਂ ਦੀ ਰਾਖੀ ਲਈ ਆਪਾਂ ਸਾਰੇ ਇਕੱਠੇ ਹੋ ਕੇ ਸੰਘਰਸ਼ ਕਰੀਏ, ਤਾਂ ਹੀ ਆਪਾਂ ਸੰਘਰਸ਼ ਵਿੱਚ ਅੱਗੇ ਵਧ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਫਿਲਮਾਂ ਦਾ ਵਿਰੋਧ ਕੀਤਾ ਸਿਨੇਮਾ ਵਿਖੇ ਪਹੁੰਚ ਕੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਬਤ, ਕਿਉਂ ਵਿਰੋਧ ਕੀਤਾ ਗਿਆ?
ਜਿਹੜੀ ਐਮਰਜੈਂਸੀ ਫਿਲਮ ਕੰਗਨਾ ਰਣੌਤ, ਜੋ MP ਆ BJP RSS ਦੀ, ਉਹਦੇ ਵੱਲੋਂ ਬਣਾਈ ਗਈ ਹੈ, ਜੋ ਸਿੱਖ ਕੌਮ ਦੇ ਕਿਰਦਾਰ ਨੂੰ ਬਹੁਤ ਹੀ ਨੀਵੇਂ ਪੱਧਰ 'ਤੇ ਦਿਖਾਉਣ ਦੀ ਚਾਲ ਚੱਲੀ ਗਈ ਹੈ ਇਸ ਫਿਲਮ ਦੇ ਵਿੱਚ। ਮੈਂ ਸਮਝਦਾ ਵੀ ਇਹ ਫਿਲਮ ਪੰਜਾਬ ਦੇ ਵਿੱਚ ਸਮੁੱਚੇ ਸਿੱਖ ਜਗਤ ਦੇ ਜ਼ਖਮਾਂ 'ਤੇ ਨੂਣ ਭੁੱਕਣ ਵਾਲਾ ਕੰਮ ਕੀਤਾ ਕੰਗਨਾ ਰਣੌਤ ਨੇ, ਕਿਉਂਕਿ ਕੰਗਨਾ ਰਣੌਤ ਪਹਿਲਾਂ ਵੀ ਸਿੱਖ ਕੌਮ ਬਾਰੇ, ਕਿਸਾਨਾਂ ਬਾਰੇ ਤਰ੍ਹਾਂ ਤਰ੍ਹਾਂ ਦੇ ਬਿਆਨ ਦਿੰਦੀ ਰਹੀ ਹੈ। ਅਸੀਂ ਜਿੱਥੇ ਸੈਂਟਰ ਦੀਆਂ ਸਰਕਾਰਾਂ ਨੂੰ ਅਤੇ ਪੰਜਾਬ ਦੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹ ਫਿਲਮ ਪੰਜਾਬ ਦੇ ਵਿੱਚ ਨਹੀਂ ਲੱਗਣੀ ਚਾਹੀਦੀ, ਉੱਥੇ ਹੀ ਸਿੱਖ ਭਾਈਚਾਰੇ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਅਪੀਲ ਕਰਦੇ ਹਾਂ ਵੀ ਇਸ ਕੰਗਨਾ ਰਣੌਤ ਦਾ ਪੰਜਾਬ ਦੇ ਵਿੱਚ ਵਿਰੋਧ ਕੀਤਾ ਜਾਵੇ, ਕਿਉਂਕਿ ਕੰਗਨਾ ਰਣੌਤ ਨੇ ਜਿੱਥੇ ਸਿੱਖ ਕੌਮ ਦੇ ਉੱਤੇ ਤੰਜ ਕੱਸਿਆ, ਉੱਥੇ ਕਿਸਾਨੀ ਭਾਈਚਾਰੇ ਦੇ ਉੱਤੇ ਵੀ ਲੰਬੇ ਚਿਰ ਤੋਂ ਬਿਆਨਬਾਜ਼ੀ ਕਰਦੀ ਆ ਰਹੀ ਆ। ਸੋ ਅਸੀਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਿੱਖ ਕੌਮ ਅਤੇ ਕਿਸਾਨਾਂ ਦੇ ਸਬਰ ਅਤੇ ਸੰਤੋਖ ਨੂੰ ਨਾ ਪਰਖਿਆ ਜਾਵੇ। ਜੇ ਫਿਲਮ ਸਰਕਾਰਾਂ ਦੀ ਜ਼ਬਰ ਜਨਾਹੀ ਦੇ ਕਾਰਨ ਪੰਜਾਬ ਦੇ ਵਿੱਚ ਲੱਗੂਗੀ ਤਾਂ ਇਹਦਾ ਠੋਕ ਕੇ ਵਿਰੋਧ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਭਾ ਵਿਖੇ ਤੁਹਾਡੇ ਸਿਨੇਮੇ ਦੇ ਅੰਦਰ ਪਹੁੰਚ ਕੇ ਇੱਕ ਫਿਲਮ ਦਾ ਵਿਰੋਧ ਕੀਤਾ ਗਿਆ, ਐਮਰਜੈਂਸੀ ਫਿਲਮ ਦਾ।
ਐਮਰਜੈਂਸੀ ਫਿਲਮ ਦਾ ਵਿਰੋਧ ਕੀਤਾ ਸੀ। ਇਸ ਫਿਲਮ ਦੇ ਅਸੀਂ ਵਿਰੋਧ ਹਾਂ ਜੀ। ਇਸ ਨੂੰ ਅਸੀਂ ਪੂਰੀ ਤਰ੍ਹਾਂ ਦੇ ਬੈਨ ਕਰਾਂ ਦੇ ਮੁਕੰਮਲ ਹੱਕ ਦੇ ਵਿੱਚ ਹਾਂ ਜੀ।
ਤੇ ਅਸੀਂ ਸਾਰਿਆਂ ਨੂੰ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਪੂਰੇ ਪੰਜਾਬ ਦੇ ਵਿੱਚ ਇਹ ਫਿਲਮ ਵੱਧ ਤੋਂ ਵੱਧ ਵੀ ਕਿਸੇ ਵੀ ਥੀਏਟਰ 'ਚ ਨਾ ਲੱਗੇ ਤੇ ਹਰੇਕ ਥੀਏਟਰ ਦੇ ਵਿੱਚ ਬੈਨ ਕੀਤੀ ਜਾਵੇ।
ਠੀਕ ਹੈ।
ਅਸੀਂ ਆਪਦੇ ਚ ਬਿਆਨ ਕਰਦੇ।
ਤੇ ਅਸੀਂ ਆਪਦੇ ਥੀਏਟਰ ਦੇ ਵਿੱਚ ਇਹ ਫਿਲਮ ਪੂਰੇ ਤੌਰ 'ਤੇ ਕਿਸੇ ਵੀ ਨਹੀਂ ਲਾਈ, ਨਾ ਹੀ ਅਸੀਂ ਇਹਦਾ ਕੋਈ ਅਸੀਂ ਲਾਉਣ ਦਾ ਸੋਚਿਆ ਸੀਗਾ ਤੇ ਅਸੀਂ ਇਸ ਫਿਲਮ ਦੇ ਵੀ ਵਿਰੋਧ ਦੇ ਵਿੱਚ ਹਾਂ।
ਤੁਸੀਂ ਕੀ ਬਤੌਰ ਕੀ ਸੇਵਾ ਕਰਦੇ?
ਮੈਂ ਬਤੌਰ ਮੈਨੇਜਰ।
ਕੀ ਨਾਮ ਹੈ ਤੁਹਾਡਾ?
ਨਸੀਮ ਅਕਰਮ।